ਜਿਹੜੇ ਆਪਣੇ ਕੋਰੀਡੋਰ ਤੇ ਜਾ ਰਹੀ ਸੰਗਤ ਜਿਹਨਾਂ ਨੂੰ ਜਿਹੜੀ ਹੈ ਕਿੰਨੇ ਚੰਗੇ ਲੋਕ ਲਗਾਤੀ ਹੈ ਜਿਹਨੂੰ ਪਾਕਿਸਤਾਨ ਚ ਸਾਰਾ ਕੋਰੀਡੋਰ ਰੱਖਵਾ ਦਿੱਤਾ ਪਰ ਲੋਕ ਕਿ ਇਹ ਇੰਨੇ ਪੱਸੇ ਦਾ ਮੈਚ ਹੀ ਹੋ ਰਿਹਾ ਹੈ ক্রিকেট ਦਾ ਮੈਚ ਖਡਾਉਣਾ ਔਰ ਪਾਕਿਸਤਾਨਾਂ ਤੇ ਰੁਖ ਰੋਣੀ ਇਹ ਭਾਜਪਾ ਵੀ ਮੰਨ ਸਕਦਾ ਤਾਂ ਪ੍ਰਗਟਾਵਾ ਹੋ ਗਿਆ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਰੀਡੋਰ ਬਣਿਆ ਉੱਤੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ ਉਹ ਇਪਰਮਿਸ਼ਨ ਮਿਲਣੀ ਚਾਹੀਦੀ ਆ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਿੱਧਾ ਰੂਪ ਚ ਤੇ ਉਹਨੂੰ ਖੁਲੋਣਾ ਚਾਹੀਦਾ ਜੇ ਇਹ ਸਥਿਤੀ ਰਹੀ ਚੱਲਦਾ ਰਹੀ ਤਾਂ ਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਨ ਸ਼ਾਹ ਜੀ ਦੇ بیٹے ਉਸ ਚੇਅਰਮੈਨ ਨੇ ক্রিকেট ਬੋਰਡ ਦੇ ਉਥੇ ਮੈਚ ਕਰੇ ਇਹਦੇ ਤੇ ਕਿ ਲੋਕ ਸੋਇਟ ਵੀ ਜੀ ਆਪਣੇ ਆਪ ਨੂੰ ਕਰ ਦਵੇ ਹੋਈ ਵੀ ਹਿੰਦੁਸਤਾਨ ਨੇ ক্রিকেট ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ ਖਿਆਲ ਕੋ ਲੋਕ ਉਸਨੂੰ ਟੀਵੀ ਆਨ ਵੀ ਨਹੀਂ ਕਰਦੇ ਕਰਤਾਰਪੁਰ ਮਕਬੂਰਾਂ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਮੈਂ ਇਹ ਤੁਹਾਨੂੰ ਮੈਂ ਸਟਾਰਟਿੰਗ ਤੋਂ ਜਵਾਬ ਦਿੱਤਾ ਮੈਂ ਇਹ ਕਿਹਾ ਨਾ ਕਿ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਯੁਕਤ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ ਕਿ ਬਾਕੀ ਸਾਰੇ ਚਿੰਦਜ਼ਲ ਫੈਦੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ ਉਹਦੇ ਦਿੱਕ ਨੂੰ ਇਹਨਾਂ ਨੇ ਨਾ ਦੇ ਦਿੱਤਾ ਉਹਨੂੰ ਖੋੜਿਆ ਘਟਵਲਾਂ ਦਾ ਕਾਲਪਨ ਵਿੱਚ ਮੈਟਰਲ ਲਈ ਰੋਕ ਪਹਿਲਾਂ ਵੀ ਚਿੱਟੇ ਹੋਣੀ ਚਾਹੀਦਾ